ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਪਹੁੰਚੇ ਹਾਂ ਖੰਨਾ ਦੇ ਵਿੱਚ, ਜਿੱਥੇ ਵਿਸ਼ਵ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਵਸ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਸਜਾਈ ਜਾ ਰਹੀ ਹੈ ਗੁਰਦੁਆਰਾ ਬੇਗਮਪੁਰਾ ਸਾਹਿਬ, ਗੁਰੂ ਨਾਨਕ ਨਗਰ, ਵਾਰਡ ਨੰਬਰ ਸਤਾਰਾਂ, ਨੋ ਰੋਡ, ਤਲਵੰਡੀ ਤੋਂ, ਜੋ ਕਿ ਜਿਹੜੀ ਇਹ ਸ਼ੋਭਾ ਯਾਤਰਾ ਤੁਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦੇਵਾਂ। ਬਾਬਾ ਸਾਹਿਬ ਅੰਬੇਦਕਰ ਜੀ ਦੇ ਜਨਮ ਦਿਨ ਨੂੰ ਸਮਰਪਿਤ ਜਿਹੜੀ ਇਹ ਸ਼ੋਭਾ ਯਾਤਰਾ ਸਜਾਈ ਜਾ ਰਹੀ ਹੈ। ਕੀ ਨਾਮ ਹੈ ਸਰ, ਕੀ ਕਹਿਣਾ ਚਾਹੁੰਦੇ ਜਿਹੜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਅਸੀਂ ਸਤਿਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਖੰਨਾ ਵੱਲੋਂ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਉਹਨਾਂ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਇੱਕ ਸ਼ੋਭਾ ਯਾਤਰਾ, ਮੋਟਰਸਾਈਕਲ ਰੈਲੀ ਕੱਢਣ ਜਾ ਰਹੇ ਹਾਂ। ਜਿੰਨੀਆਂ ਵੀ ਸੰਗਤਾਂ, ਜਿੰਨੇ ਵੀ ਇਲਾਕੇ ਦੇ ਪਤਵੰਤੇ ਸੱਜਣ, ਵਿਸ਼ੇਸ਼ ਤੌਰ ਤੇ ਸਾਡੇ ਸਮਾਜ ਦੇ ਆਗੂ ਸਰਦਾਰ ਸ਼ਮਸ਼ੇਰ ਸਿੰਘ ਜੀ ਦੁੱਲੋਂ ਸਾਹਿਬ ਪਹੁੰਚੇ ਨੇ, ਇਹਨਾਂ ਸਾਰਿਆਂ ਦਾ ਇੱਥੇ ਪਹੁੰਚਣ ਦੇ ਅਸੀਂ ਨਿੱਘਾ ਸਵਾਗਤ ਕਰਦੇ ਹਾਂ ਅਤੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਸ਼ਹਿਰ ਦੀ ਪਰਿਕਰਮਾ ਕਰਨ ਜਾਣਾ। ਸਾਰਿਆਂ ਨੇ ਸਾਡੇ ਨਾਲ ਮਿਲ ਕੇ ਡਿਸਪਲਿਨ ਦਾ ਸਬੂਤ ਦਿੰਦੇ ਹੋਏ ਇਹ ਇਹ ਆਪਾਂ ਨੇ ਸ਼ੋਭਾ ਯਾਤਰਾ ਦੇ ਵਿੱਚ ਰੌਣਕ ਵਧਾਉਣੀ ਆ। ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਡਾਕਟਰ ਸਾਹਿਬ ਭੀਮ ਰਾਓ ਅੰਬੇਦਕਰ ਅੰਬੇਦਕਰ ਹਾਲ ਵਿਖੇ ਦੁਪਹਿਰ ਸਮੇਂ ਇਹ ਸ਼ੋਭਾ ਯਾਤਰਾ ਦੀ ਸਮਾਪਤੀ ਹੋਵੇਗੀ।
ਅੱਜ ਸੰਗ ਖੰਨੇ ਦੀਆਂ ਅੰਬੇਦਕਰੀ ਸੰਗਤਾਂ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰਦੁਆਰਾ ਸਾਹਿਬ ਬੇਗਮਪੁਰਾ ਤੋਂ ਉਹਨਾਂ ਦੇ ਇੱਕ ਸੌ ਪੈਂਤੀਵੀਂ ਜਨਮ ਦਿਨ ਦੇ ਸੰਬੰਧ ਦੇ ਵਿੱਚ ਸ਼ੋਭਾ ਯਾਤਰਾ ਸ਼ੁਰੂ ਕੀਤੀ ਜਾ ਰਹੀ ਹੈ ਸੰਗਤਾਂ ਦੇ ਸਹਿਯੋਗ ਦੇ ਨਾਲ। ਜਿੱਥੇ ਅਸੀਂ ਉਹਨਾਂ ਦਾ ਜਨਮ ਦਿਨ ਮਨਾਉਂਦੇ ਹਾਂ, ਉੱਥੇ ਉਹਨਾਂ ਦਾ ਜਿਹੜਾ ਦਿੱਤਾ ਹੋਇਆ ਪੈਗਾਮ ਹੈ ਕਿ ਆਪਣੇ ਸਮਾਜ ਨੂੰ ਐਜੂਕੇਟ ਕਰੋ, ਆਰਗੇਨਾਈਜ਼ ਕਰੋ, ਆਰਗੇਨਾਈਜ਼ ਹੋ ਕੇ ਸੱਤਾ ਪ੍ਰਾਪਤ ਕਰਨ ਲਈ ਸਾਨੂੰ ਸੰਘਰਸ਼ ਕਰਨ ਦੀ ਜ਼ਰੂਰਤ ਹੈ। ਉਹ ਪੈਗਾਮ ਜਦੋਂ ਕਿ ਅਸੀਂ ਆਦੀਵਾਸੀ ਆਪਣੇ ਆਪ ਨੂੰ ਕਹਾਉਂਦੇ ਹੈ ਔਰ ਖਾਸ ਤੌਰ ਤੇ ਪੰਜਾਬ ਦੇ ਵਿੱਚ ਐਸ ਸੀ ਬੀ ਸੀ ਤਕਰੀਬਨ ਪਚਾਸੀ ਪਰਸੈਂਟ ਦੇ ਕਰੀਬ ਹੈ, ਜੇ ਜਾਗ ਜਾਣ ਤਾਂ ਮੈਂ ਸਮਝਦਾ ਕਿ ਲੋਕ ਰਾਜ ਦੇ ਵਿੱਚ ਸੱਤਾ ਤੋਂ ਬਿਨਾਂ, ਰਾਜ ਤੋਂ ਬਿਨਾਂ ਭਲਾ ਨਹੀਂ ਹੋ ਸਕਦਾ। ਇਸ ਲਈ ਇਹੀ ਉਹਨਾਂ ਦਾ ਸੰਦੇਸ਼ ਹੈ ਕਿ ਬਿਨਾਂ ਰਾਜ ਭਾਗ ਤੋਂ ਤੁਹਾਡਾ ਕਲਿਆਣ ਨਹੀਂ ਹੋ ਸਕਦਾ। ਇਸ ਲਈ ਤੁਸੀਂ ਇਸ ਗੁਲਾਮੀ, ਦਰਿੱਦਰਤਾ, ਨਾ ਬਰਾਬਰੀ ਦੇ ਵਿੱਚੋਂ ਇਸੇ ਤਰ੍ਹਾਂ ਫਸੇ ਰਹੋਗੇ। ਔਰ ਜਿੱਥੇ ਅਸੀਂ ਅ, ਉਹਨਾਂ ਦੇ ਜਨਮ ਦਿਨ ਵੀ ਮਨਾਉਂਦੇ ਆ, ਪਰ ਉਹਨਾਂ ਭਾਈਚਾਰੇ ਨੂੰ ਵੀ ਮੈਂ ਬੇਨਤੀ ਕਰਾਂਗਾ, ਜਿਹੜੇ ਘਰਾਂ 'ਚ ਬੈਠੇ ਨੇ, ਜਿਹੜੇ ਬੈਨੀਫਿਸ਼ਰੀ ਨੇ, ਜਿਨ੍ਹਾਂ ਦੇ ਬਾਬਾ ਸਾਹਿਬ ਦੀ ਬਦੌਲਤ ਰਿਜ਼ਰਵੇਸ਼ਨ ਦੇ ਤੌਰ 'ਤੇ ਚਪੜਾਸੀ ਤੋਂ ਲੈ ਕੇ ਆਈ ਐਸ, ਡੀ ਜੀ ਪੀ ਤੱਕ ਬਣੇ ਨੇ, ਪੋਲੀਟੀਕਲ ਪੰਚ ਸਰਪੰਚ ਤੋਂ ਲੈ ਕੇ ਮਿਨਿਸਟਰ ਤੱਕ ਬਣੇ ਨੇ, ਸੈਂਟਰ ਹੋਣ ਚਾਹੇ ਕੋਈ ਹੋ, ਉਹ ਸਾਰਿਆਂ ਨੂੰ ਜਾਗਣਾ ਚਾਹੀਦਾ ਹੈ। ਆਪਣੇ ਬਾਬਾ ਸਾਹਿਬ ਦਾ ਜਿਹੜਾ ਸੰਦੇਸ਼ ਹੈ ਉਹਨੂੰ ਲੈ ਕੇ ਜਿਹੜੇ ਸਾਡੇ ਪਿੱਛੇ ਰਹਿ ਗਏ ਨੇ, ਅਣਗੌਲੇ ਨੇ ਸਾਡੇ ਸਮਾਜ ਦੇ, ਅੱਜ ਕਰੋੜਾਂ ਐਸੇ ਲੋਕ ਨੇ ਹਿੰਦੁਸਤਾਨ ਦੇ ਵਿੱਚ ਜਿਹੜੇ ਕਿ ਜਿਨ੍ਹਾਂ ਨੇ ਗੁਲਾਮੀ, ਅੱਜ ਵੀ ਗੁਲਾਮ ਹੈ, ਔਰ ਉਹਨਾਂ ਗੁਲਾਮੀ ਚੋਂ ਕੱਢਣ ਲਈ ਉਹਨਾਂ ਨੂੰ ਵੀ ਸਾਨੂੰ ਨਾਲ ਲੈ ਕੇ ਉਹਨਾਂ ਦੀ ਹਰ ਤਰ੍ਹਾਂ ਨਾਲ ਇਕਨੋਮਿਕਲੀ, ਫਾਈਨੈਂਸ਼ੀਅਲੀ, ਵਿੱਦਿਆ ਦੇ ਤੌਰ 'ਤੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਤਾਂ ਕਿ ਸਾਡੇ ਸਮਾਜ ਦੇ ਲੋਕ ਜਾਗਰਤ ਹੋਣ ਔਰ ਬਾਬਾ ਸਾਹਿਬ ਦੇ ਪੈਗਾਮ ਨੂੰ ਲੈ ਕੇ ਆਪਾਂ ਅੱਗੇ ਵਧ ਸਕਦੇ ਹਾਂ। ਜੇ ਸਾਡਾ ਸਮਾਜ ਹਿੰਦੁਸਤਾਨ 'ਚ ਇਕੱਠੇ ਹੋ ਸਕੀਏ ਤਾਂ ਅਸੀਂ ਰਾਜ ਬਣਾ ਵੀ ਸਕਦੇ ਹਾਂ, ਰਾਜ ਢਾਹ ਵੀ ਸਕਦੇ ਹਾਂ। ਇਹੀ ਸੰਦੇਸ਼ ਹੈ ਕਿ ਆਓ ਆਪਾਂ ਇਕੱਠੇ ਹੋ ਕੇ ਜਿਹੜੇ ਘਰਾਂ 'ਚ ਵੀ ਬੈਠੇ ਹੈ, ਜਿਹੜੇ ਸ਼ਰਮਾਉਂਦੇ ਹੈ ਆਪਣੇ ਆਪ ਨੂੰ ਸ਼ਡਿਊਲ ਕਾ ਬਾਬਾ ਸਾਹਿਬ ਦਾ ਨਾਂ ਲੈਣ ਤੋਂ ਵੀ ਸ਼ਰਮਾਉਂਦੇ ਹੈ, ਉਹ ਘਰਾਂ 'ਚੋਂ ਨਿਕਲਣ ਤਾਂ ਕਿ ਉਹ ਆਪਣੀ ਆਤਮਾ ਅੰਤਰਾਤਮਾ ਵੱਲ ਝਾਕਣ, ਝਾਕਦੇ ਹੋਏ ਮੇਨ ਸਟਰੀਮ 'ਚ ਆਉਣ, ਸੰਘਰਸ਼ ਦੇ ਮੈਦਾਨ 'ਚ ਆਉਣ, ਤਾਂ ਸਾਡੇ ਸਮਾਜ ਦਾ ਭਲਾ ਹੋ ਸਕਦਾ ਹੈ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਖੰਨਾ ਨਿਵਾਸੀਆਂ ਨੂੰ ਬਾਬਾ ਸਾਹਿਬ ਦੇ ਇੱਕ ਸੌ ਚੌਂਤੀਵੇਂ ਜਨਮ ਦਿਨ ਤੇ ਬਹੁਤ-ਬਹੁਤ ਮੁਬਾਰਕਾਂ। ਇਹ ਜੋ ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਬੇਗਮਪੁਰਾ ਗੁਰਦੁਆਰਾ ਖੰਨ- ਅ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਖੰਨਿਆਂ ਵੱਲੋਂ, ਇਹ ਬਹੁਤ ਹੀ ਵਧੀਆ ਉਪਰਾਲਾ। ਇੱਥੇ ਪਹੁੰਚ ਕੇ ਸਾਨੂੰ ਸਭ ਨੂੰ ਬਹੁਤ ਵਧੀਆ ਲੱਗ ਰਿਹਾ ਔਰ ਮੈਂ ਗੁਜ਼ਾਰਿਸ਼ ਕਰਾਂਗੀ ਕਿ ਸਾਰੇ ਸਾਥੀ ਇਸ ਸ਼ੋਭਾ ਯਾਤਰਾ 'ਚ ਸ਼ਾਮਲ ਹੋਣ। ਸੰਵਿਧਾਨ ਨਿਰਮਾਤਾ ਬਾਬਾ ਸਾਹਿਬ, ਜਿਨ੍ਹਾਂ ਦੇ ਬਦੌਲਤ ਸਾਨੂੰ ਸਾਰੇ ਹੱਕ ਅਧਿਕਾਰ ਮਿਲੇ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇਹ ਉਹਨਾਂ ਦੇ ਅ, ਹੱਕ ਦਿੱਤੇ ਹੋਏ ਅਸੀਂ ਮਾਣ ਰਹੇ ਹਾਂ, ਸੋ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਸ਼ੋਭਾ ਯਾਤਰਾ ਸਾਨੂੰ ਸਭ ਨੂੰ ਸ਼ਾਮਲ ਹੋਣਾ ਚਾਹੀਦਾ ਹੈ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਬਹੁਤ ਹੀ ਵਧੀਆ ਉਪਰਾਲਾ ਹੈ ਜੋ ਬਾਬਾ ਸਾਹਿਬ ਜੀ ਦੇ ਜਨਮ ਦਿਨ ਤੇ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਲੋਕਾਂ ਨੂੰ ਜਾਗਰੂਕ ਕਰਨ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਜੇ ਅ, ਲੋਕਾਂ ਦੇ ਵਿੱਚ ਹਲੇ ਬਾਬਾ ਸਾਹਿਬ ਬਾਰੇ ਇੰਨੀ ਜਾਣਕਾਰੀ ਹੈ ਨਹੀਂ ਹੈ। ਇਹੋ ਜਿਹੇ ਪ੍ਰੋ- ਉਪਰਾਲੇ ਕੀਤੇ ਜਾਣਗੇ ਤਾਂ ਲੋਕਾਂ ਨੂੰ ਬਾਬਾ ਸਾਹਿਬ ਨੇ ਜੋ ਅੱਜ ਤੱਕ ਸਾਰੇ ਸਮਾਜ ਲਈ, ਸਾਰੀ ਭਾਰਤ ਵਰਸ਼ ਲਈ, ਇਵਨ ਕਿ ਇਵਨ ਕਿ ਔਰਤਾਂ ਲਈ ਜੋ ਕੁਝ ਕੀਤਾ ਹੈ, ਉਹਨਾਂ ਬਾਰੇ ਹਲੇ ਲੋਕਾਂ ਨੂੰ ਨਹੀਂ ਪਤਾ। ਇਹੋ ਜਿਹੇ ਉਪਰਾਲਿਆਂ ਨਾਲ ਸਾਰੇ ਲੋਕਾਂ ਨੂੰ ਜਾਗਰੂਕ ਬਣਾਉਣ ਲਈ ਇਹ ਬਹੁਤ ਵਧੀਆ ਉਪਰਾਲਾ ਹੈ। ਜੈ ਭੀਮ, ਜੈ ਭਾਰਤ।
ਜੀ ਜੈ। ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਇਹ ਸ਼ੋਭਾ ਯਾਤਰਾ ਜੀ ਗਲਵੱਡੀ ਗੁਰੂ ਘਰ ਦੇ ਵਿੱਚੋਂ ਸਟਾਰਟ ਆਰੰਭ ਹੋ ਚੁੱਕੀ ਹੈ ਤਕਰੀਬਨ, ਆਪ ਦੇਖ ਹੀ ਰਹੇ ਹੋ। ਤੋਂ ਇਹ ਤੋਂ ਬਾਅਦ ਕਰਤਾਰ ਨਗਰ, ਕਰਤਾਰ ਨਗਰ ਤੋਂ ਅਹ, ਗਊਸ਼ਾਲਾ ਚੌਂਕ, ਗਊਸ਼ਾਲਾ ਚੌਂਕ ਤੋਂ ਆਪਣੇ ਅਹ, ਜਰਗ ਚੌਂਕ, ਜਰਗ ਚੌਂਕ ਤੋਂ ਭੱਟੀਆਂ, ਭੱਟੀਆਂ ਤੋਂ ਘੁੰਮ ਕੇ ਦੁਬਾਰਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਭਵਨ ਦੇ ਵਿੱਚ ਆ ਕੇ ਸਮਾਪਤੀ ਆਈ। ਉੱਥੇ ਲੰਗਰ ਪਾਣੀ ਦਾ ਇੰਤਜ਼ਾਮ ਆ ਪੂਰਾ।
ਪਹਿਲਾਂ ਸਾਰੇ ਸ਼ਹਿਰ ਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਹਲੂਣਾ ਹੈ ਜੀ, ਬਾਬਾ ਸਾਹਿਬ ਜੀ ਦੀ ਜਿਹੜੀ ਸੋਚ ਨੂੰ ਲੈ ਕੇ ਚੱਲ ਰਹੇ ਹਾਂ ਅਸੀਂ। ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਬਾਬਾ ਸਾਹਿਬ ਜੀ ਨੇ ਜੋ ਸਾਡੇ ਲਈ ਕੀਤਾ ਆ, ਉਹ ਕਿੰਨਾ ਜ਼ਿਆਦਾ ਆ। ਤੇ ਅਸੀਂ ਜੇ ਅੱਜ ਜਿਹੜਾ ਹੱਕ ਹੈ, ਚਾਹੇ ਸ਼ਡਿਊਲ ਕਾਸਟ ਹੈ, ਛੋਟੀਆਂ ਬਰਾਦਰੀਆਂ ਜਿੰਨੇ ਵੀ ਨੇ, ਜਿਨ੍ਹਾਂ ਨੂੰ ਹੱਕ ਲੈ ਕੇ ਦਿੱਤੇ ਨੇ ਬੋਲਣ ਦੇ, ਪੜ੍ਹਨ ਦੇ, ਲਿਖਣ ਦੇ, ਜੇ ਉਹ ਨਾ ਹੁੰਦੇ ਤਾਂ ਸ਼ਾਇਦ ਅੱਜ ਇਹ ਆਪਾਂ ਇੱਦਾਂ ਦੇ ਨਾ ਹੁੰਦੇ। ਅੱਜ ਵੀ ਕਿਤੇ ਨਾ ਕਿਤੇ ਆਪਾਂ ਉਹੀ ਮਨੂ ਸਮ੍ਰਿਤੀ ਦੇ ਪਿੱਛੇ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਸੀ, ਆਪਾਂ ਉਹਨਾਂ ਦੇ ਅਧੀਨ ਹੁੰਦੇ ਤੇ ਮੈਨੂੰ ਨਹੀਂ ਸੀ ਲੱਗਦਾ ਕਿ ਇੰਨੀ ਆਪਾਂ ਤਰੱਕੀ ਕਰਦੇ। ਸੋ ਬਾਬਾ ਸਾਹਿਬ ਦੀ ਬਹੁਤ ਦੇਣ ਆ ਤੇ ਉਹਨਾਂ ਦੇ ਜਨਮ ਦਿਨ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰਿਆਂ ਨੂੰ ਸਾਡੇ ਹਰ ਮੈਦਾਨ ਫਤਿਹ ਸੇਵਾ ਦਲ ਵੱਲੋਂ ਬਹੁਤ ਬਹੁਤ ਵਧਾਈਆਂ ਜੀ।
ਇਸ ਤਰ੍ਹਾਂ ਪ੍ਰਬੰਧ ਕੀਤੇ ਗਏ ਨੇ?
ਸੇਫਟੀ ਦੇ ਲਈ ਅਸੀਂ ਨਾ ਜੀ ਹਰ ਇੱਕ ਮੋੜ ਦੇ ਉੱਤੇ ਸੰਗਤਾਂ ਨੂੰ ਬੜੇ ਤਰੀਕੇ ਦੇ ਦੇ ਨਾਲ ਕਢਵਾਵਾਂਗੇ ਨਾਲ ਲਾ ਕੇ, ਤੇ ਕੋਈ ਹੁੱਲੜਬਾਜ਼ੀ ਨਾ ਕਰੇ। ਤੇ ਹੋਰ ਵੀ ਕਈ ਚੀਜ਼ਾਂ ਅਜਿਹੀਆਂ ਨੇ ਕਿ ਸਮੇਂ ਤੇ ਜਿਵੇਂ ਉਹਨਾਂ ਨੂੰ ਪਾਣੀ ਦੀ ਸਹਾਇਤਾ ਜਾਂ ਕੋਈ ਲੰਗਰਾਂ ਦੀ ਸਹਾਇਤਾ ਨਾਲ ਨਾਲ ਸਾਡਾ ਹਰ ਮੈਦਾਨ ਫਤਿਹ ਸੇਵਾ ਦਲ ਨਿਭਾਵੇਗਾ। ਤਾਂ।
ਜੈ ਭੀਮ, ਜੈ ਭਾਰਤ। ਅੱਜ ਦੀ ਇਹ ਬਾਈਕ ਯਾਤਰਾ ਬੇਗਮਪੁਰਾ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਅੰਬੇਦਕਰ ਭਵਨ ਦੇ ਵਿੱਚ ਸਮਾਪਤ ਹੋ ਰਹੀ ਹੈ ਔਰ ਸਮੂਹ ਸੰਗਤ ਦਾ ਬੜਾ ਸਹਿਯੋਗ ਮਿਲ ਰਿਹਾ ਹੈ। ਬਾਬਾ ਅੰਬੇਦਕਰ ਸਾਹਿਬ ਦੇ ਜਨਮ ਦਿਨ ਤੇ ਅਸੀਂ ਆਪਣੇ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਅਤੇ ਸੰਦੇਸ਼ ਵੀ ਹੈ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਜਿਹੜੇ ਕਹਿੰਦੇ ਸੀ ਕਿ ਬਾਬਾ ਅੰਬੇਦਕਰ ਸਾਹਿਬ ਦੇ ਪੈਰੋਕਾਰ ਜਿਹੜੇ ਸੁੱਤੇ ਪਏ ਨੇ, ਉਹ ਅੱਜ ਜਾਗ ਚੁੱਕੇ ਨੇ। ਚੌਦਾਂ ਤਰੀਕ ਨੂੰ ਵੀ ਯਾਤਰਾ ਕੱਢੀ, ਵੀਹ ਤਰੀਕ ਨੂੰ ਵੀ, ਅੱਜ ਫੇਰ ਯਾਤਰਾ ਸਾਹਿਬ ਮੋਟਰਸਾਈਕਲਾਂ ਉੱਤੇ ਕੱਢੀ ਗਈ ਖੰਨਾ ਸ਼ਹਿਰ ਦੇ ਵਿੱਚ ਔਰ ਸਤਾਈ ਤਰੀਕ ਨੂੰ ਵੀ ਇੱਕ ਵੱਡਾ ਪ੍ਰੋਗਰਾਮ ਛੋਟੇ ਖੰਨਾ ਖੁਰਦ ਦੇ ਵਿੱਚ ਰੱਖਿਆ ਜਾ ਰਿਹਾ ਹੈ। ਸੋ ਬਾਬਾ ਅੰਬੇਦਕਰ ਸਾਹਿਬ ਦੀ ਕੌਮ ਹਮੇਸ਼ਾ ਜਾਗਦੀ ਸੀ, ਜਾਗਦੀ ਹੈ ਔਰ ਜਾਗਦੀ ਰਹੂਗੀ, ਉਹਨਾਂ ਦੀ ਸੋਚ ਦੇ ਉੱਤੇ ਪਹਿਰਾ ਲਾਉਂਦੀ ਰਹੂਗੀ। ਜੈ ਭੀਮ, ਜੈ ਭਾਰਤ।
ਅੱਜ ਪਹਿਲਾਂ ਤਾਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਹਾੜੇ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਅੱਜ ਗਲਵੱਡੀ ਵਾਲੇ ਗੁਰਦੁਆਰਾ ਸਾਹਿਬ ਤੋਂ ਬਾਈਕ ਯਾਤਰਾ ਸ਼ੁਰੂ ਹੋਈ ਹੈ ਔਰ ਮੀਟ ਮਾਰਕੀਟ ਉੱਥੇ ਭਵਨ ਬਣਿਆ ਹੋਇਆ ਬਾਬਾ ਸਾਹਿਬ ਦਾ, ਉੱਥੇ ਇੱਕ ਸਮਾਪਤ ਹੋ ਗਈ। ਔਰ ਸਾਡੇ ਲੋਕਾਂ ਨੂੰ ਇਹ ਸੰਦੇਸ਼ ਹੈ ਵੀ ਤੁਸੀਂ ਉੱਠੋ, ਜਾਗੋ ਔਰ ਆਪਣੇ ਹੱਕਾਂ ਲਈ ਲੜੋ, ਤਾਂ ਕਿ ਆਪਾਂ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਔਰ ਚੰਗੀ ਉੱਚ ਪੱਧਰ ਤੇ ਲਿਜਾ ਸਕੀਏ। ਜੈ ਭੀਮ।